ਗੁਰੂ ਗ੍ਰੰਥ ਸਾਹਿਬ ਜੀ ਦੇ ਹਜ਼ੂਰ ਹੋਲੇ ਮਹੱਲੇ ਦੇ ਇਤਿਹਾਸਕ ਅਤੇ ਪਵਿੱਤਰ ਤਿਉਹਾਰ ਤੇ ਇਕੱਤਰ ਹੋਏ ਸਮੂਹ ਖਾਲਸਾ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲਾਂ ਬਹੁਤ ਹੀ ਭਾਵਪੂਰਤ, ਮੀਨਿੰਗਫੁਲ ਸਾਰੇ ਹੀ ਬੁਲਾਰਿਆਂ ਵੱਲੋਂ ਕੀਤੀਆਂ ਜਾ ਚੁੱਕੀਆਂ ਨੇ। ਮੈਂ ਕੇਵਲ ਦੋ ਨੁਕਤਿਆਂ ਦੇ ਉੱਤੇ ਆਪ ਜੀ ਨਾਲ ਵਿਚਾਰ ਸਾਂਝੇ ਕਰਨਾ ਹੈ, ਕਿਉਂਕਿ ਮੈਨੂੰ ਗੁਰਬਾਣੀ ਦੀ ਉਸ ਤੁਕ ਦੇ ਨਾਲ ਹਮੇਸ਼ਾ ਅਗਵਾਈ ਰਹੀ ਹੈ ਜਿਹੜੀ ਸਾਨੂੰ ਕਹਿੰਦੀ ਹੈ, ਵਖਤ ਵਿਚਾਰੇ ਸੋ ਬੰਦਾ ਹੋਏ। ਗੁਰਬਾਣੀ ਉਸ ਸ਼ਖਸ ਨੂੰ ਬੰਦਾ ਮੰਨਦੀ ਹੈ ਜਿਹੜਾ ਵਕਤ ਦੀ ਵਿਚਾਰ ਕਰੇ। ਇਹਦਾ ਇੱਕ ਹਿੱਸਾ ਮੰਡ ਸਾਹਿਬ ਨੇ ਪਹਿਲਾਂ ਦੱਸਤਾ ਹੈ ਕਿ ਅੱਜ ਵਕਤ ਦੇ ਉੱਤੇ ਵਿਚਾਰ ਕੀ ਕਰਨਾ ਹੈ। ਸਾਡੇ ਯੋਧਿਆਂ ਨੇ ਅਠਾਰ੍ਹਵੀਂ ਸਦੀ ਦੇ ਵਿੱਚ ਕੀ ਕੀਤਾ, ਇਹ ਸਾਡਾ ਇਤਿਹਾਸ ਹੈ, ਪਰ ਕੇਵਲ ਉਹਨਾਂ ਦੀ ਗੱਲ ਕਰਕੇ ਚਲੇ ਜਾਣਾ ਇਹ ਸਾਡਾ ਇਤਿਹਾਸ ਨਹੀਂ ਹੈ। ਪਰ ਨੱਬੇ ਪਰਸੈਂਟ ਜਿੰਨੀਆਂ ਵੀ ਸਟੇਜਾਂ ਲੱਗਦੀਆਂ ਨੇ, ਸਮੇਤ ਸਾਡੀ ਸਟੇਜ, ਕਈ ਵਾਰ ਮੈਂ ਦੇਖਿਆ ਪੁਰਾਣੀਆਂ ਗੱਲਾਂ ਕਰਕੇ ਚਲੇ ਜਾਂਦੇ ਨੇ, ਅੱਜ ਵਕਤ ਦੀ ਵਿਚਾਰ ਕੀ ਹੈ ਉਹਦੇ ਬਾਰੇ ਗੱਲ ਨਹੀਂ ਕੀਤੀ ਜਾਂਦੀ। ਮੇਰੇ ਸਾਹਮਣੇ ਦੋ ਨੁਕਤੇ ਨੇ ਅੱਜ, ਜਿਹਦੇ ਬਾਰੇ ਮੈਂ ਆਪਣੀ ਦੋ ਦੋ ਮਿੰਟ ਦੀ ਸਪੀਚ ਕਰਨੀ ਹੈ। ਇੱਕ ਹੈ ਸਿੱਖਾਂ ਦਾ ਮੌਜੂਦਾ ਹਾਲਾਤ ਜੋ ਸਿੱਖ ਕੌਮ ਦੇ ਵਿੱਚ ਚੱਲ ਰਹੇ ਨੇ, ਤੇ ਦੂਸਰਾ ਅੱਡ ਅੱਡ ਜਥੇਬੰਦੀਆਂ, ਬੇਸ਼ੱਕ ਉਹ ਸਮਾਜਿਕ, ਆਰਥਿਕ, ਧਾਰਮਿਕ ਹੋਣ, ਬੇਸ਼ੱਕ ਪੋਲੀਟੀਕਲ ਹੋਣ, ਉਹਨਾਂ ਦਾ ਅੱਜ ਦਾ ਸਰੂਪ ਤੇ ਸਾਡਾ ਉਹਨਾਂ ਨਾਲ ਸੰਬੰਧ, ਇਹਦੇ ਉੱਤੇ ਮੈਂ ਦੋ ਮਿੰਟ ਗੱਲ ਜ਼ਰੂਰ ਕਰਨੀ ਹੈ, ਜਿਹਦੇ ਵਿੱਚ ਵਾਰਸ ਪੰਜਾਬ ਦੇ ਵੀ ਆਉਣਗੇ। ਅਕਾਲ ਤਖਤ ਸਾਹਿਬ ਇੱਕ ਹੈ, ਇਹ ਗੱਲ ਮੈਂ ਕਹਿਣਾ ਚਾਹੁੰਦਾ, ਤੁਸੀਂ ਸਾਰੇ ਜਾਣਦੇ ਹੋ। ਇੱਕ ਮਈ ਉੱਨੀ ਸੌ ਚੁਰਾਨਵੇਂ ਨੂੰ ਅਕਾਲ ਤਖਤ ਸਾਹਿਬ ਤੋਂ ਜਿਹੜਾ ਐਲਾਨਨਾਮਾ ਐਲਾਨ ਕੀਤਾ ਗਿਆ, ਸਾਰੀਆਂ ਉਸ ਵਕਤ ਦੀਆਂ ਰਾਜਸੀ ਪਾਰਟੀਆਂ ਆਪਣੇ ਆਪ ਨੂੰ ਭੰਗ ਸਮਝ ਕੇ ਕਰਕੇ ਸਮੇਤ ਸਿਮਰਨਜੀਤ ਸਿੰਘ ਮਾਨ ਅਕਾਲ ਤਖਤ ਸਾਹਿਬ ਦੇ ਮੂਹਰੇ ਖੜ ਗਏ, ਜਿਵੇਂ ਸੁੱਖਾ ਖੜ ਗਿਆ ਸੀ, ਜਿਵੇਂ ਅੱਜ ਸੁੱਖਾ ਭਗੌੜਾ ਹੋ ਰਿਹਾ ਹੈ, ਇਦਾਂ ਸਾਰੇ ਭਗੌੜੇ ਹੋ ਗਏ। ਪਰ ਸਿਮਰਨਜੀਤ ਸਿੰਘ ਮਾਨ ਉਸੇ ਇੱਕ ਮਈ ਦੇ ਅੰਮ੍ਰਿਤਸਰ ਐਲਾਨਨਾਮੇ ਤੇ, ਭਾਵ ਸਿੱਖ ਸੋਵਰਨ ਸਟੇਟ ਦੇ ਉੱਤੇ, ਖਾਲਿਸਤਾਨ ਤੇ ਖੜਾ ਹੈ। ਕੀ ਕਿ ਅੱਜ ਦੇ ਜਥੇਦਾਰਾਂ ਨੂੰ ਉਹ ਹੁਕਮਨਾਮਾ ਨਹੀਂ ਦਿਸਦਾ? ਦੋ ਦਸੰਬਰ ਨੂੰ ਉਹ ਨਹੀਂ ਯਾਦ ਆਇਆ? ਉਹਨਾਂ ਨੇ ਅਕਾਲ ਤਖਤ ਸਾਹਿਬ ਤੋਂ ਬਣੀ ਹੋਈ ਪਾਰਟੀ ਨੂੰ ਕਿਉਂ ਨਹੀਂ ਕਿਹਾ ਕਿ ਇਹ ਤਾਂ ਨੈਤਿਕ ਆਧਾਰ ਗਵਾ ਚੁੱਕੇ ਨੇ, ਆਓ ਮਾਨ ਸਾਹਿਬ, ਤੁਸੀਂ ਚੁਰਾਨਵੇਂ ਤੋਂ ਲੈ ਕੇ ਅੱਜ ਤੱਕ ਉਸ ਨੈਤਿਕਤਾ ਨੂੰ ਸਾਂਭੀ ਬੈਠੇ ਹੋ ਜਿਹੜੀ ਤੁਹਾਨੂੰ ਹੁਕਮ ਅਕਾਲ ਤਖਤ ਸਾਹਿਬ ਨੇ ਕੀਤਾ ਸੀ। ਇਹ ਇਤਿਹਾਸ ਹੈ। ਹੁਣ ਕਹਿੰਦੇ ਜੀ ਆ ਜਥੇਦਾਰ ਗਲਤ ਲਾਤਾ, ਉਹ ਲਾਤਾ। ਜੇ ਕੁਲਦੀਪ ਸਿੰਘ ਗੜਗੱਜ ਗਲਤ ਲਾਇਆ ਤੁਸੀਂ ਸਾਰੇ ਜੇ ਕਹੋਗੇ, ਤਾਂ ਇਹਦਾ ਮਤਲਬ ਹੈ ਗੜਗੱਜ ਤੋਂ ਬਿਨਾ ਬਾਕੀ ਸਾਰੇ ਠੀਕ ਲਾਏ ਸੀ। ਇਹਦਾ ਮਤਲਬ ਤਾਂ ਇਹੀ ਹੈ ਨਾ, ਉਸੇ ਸੁੱਖੇ ਨੇ ਲਾਏ, ਉਸੇ ਵਿਧੀ ਨਾਲ ਲਾਏ, ਉਸੇ ਐਸਜੀਪੀਸੀ ਨੇ ਪ੍ਰਵਾਨ ਕੀਤੇ, ਬਾਰ-ਬਾਰ ਲਾਏ ਵੀ ਤੇ ਲਾਏ ਵੀ। ਆ ਤੁਹਾਡੇ ਚਾਰ ਕਦਮ ਤੇ ਧੁੰਮਾ ਅੱਜ ਆਰਐਸਐਸ ਦਾ ਇਕੱਠ ਕਰ ਰਿਹਾ ਹੈ। ਇਹਨੇ ਉਸ ਦਿਨ ਇਕੱਠ ਕਿਉਂ ਨਹੀਂ ਕੀਤਾ ਜਿਸ ਦਿਨ ਜਥੇਦਾਰ ਆਨੰਦਗੜ੍ਹ ਸਾਹਿਬ ਨੂੰ ਲਾਹਿਆ ਗਿਆ ਸੀ? ਕਿਉਂ? ਕਿਉਂਕਿ ਜਥੇਦਾਰ ਆਨੰਦਗੜ੍ਹ ਸਾਹਿਬ ਨੇ ਨਾਨਕਸ਼ਾਹੀ ਕੈਲੰਡਰ ਦੀ ਗੱਲ ਕੀਤੀ ਸੀ। ਉਦੋਂ ਧੁੰਮੇ ਨੂੰ ਕੁਝ ਨਹੀਂ ਹੋਇਆ, ਆ ਸੰਤਾ ਸਿੰਘ ਦੇ ਚੇਲੇ ਬਲਬੀਰ ਸਿੰਘ ਨੂੰ ਕੁਝ ਨਹੀਂ ਹੋਇਆ। ਅੱਜ ਹੋਇਆ ਕਿਉਂ? ਅੱਜ ਆਰਐਸਐਸ ਦਾ ਹੁਕਮ ਹੈ। ਉਹਦੇ ਹੁਕਮ ਤੇ ਜਿਹੜੇ ਕੁੰਭ ਨਹਾ ਕੇ ਆਏ ਨੇ, ਉਹ ਸਾਨੂੰ ਅੱਜ ਸਿਧਾਂਤ ਸਮਝਾਉਣਗੇ ਕਿ ਸਿੱਖਾਂ ਦਾ ਸਿਧਾਂਤ ਕੀ ਹੈ। ਇਹ ਹੋ ਰਿਹਾ ਇਕੱਠ, ਅਖਬਾਰਾਂ ਵਿੱਚ ਵੀ ਛਪੂਗਾ। ਮੈਂ ਇਹ ਗੱਲ ਕਹਿਣਾ ਚਾਹੁੰਦਾ, ਕੁਲਦੀਪ ਸਿੰਘ ਗੜਗੱਜ ਦੀ ਨਿਯੁਕਤੀ ਵੀ ਓਨੀ ਗਲਤ ਹੈ ਜਿੰਨੀਆਂ ਗਲਤ ਨਿਯੁਕਤੀਆਂ ਉੱਨੀ ਸੌ ਨੜਿਨਵੇਂ ਤੋਂ ਬਾਅਦ ਅੱਜ ਤੱਕ ਹੋਈਆਂ, ਸਾਰੀਆਂ ਗਲਤ ਨੇ। ਤਾਂ ਤਾਂ ਕੁਲਦੀਪ ਸਿੰਘ ਗੜਗੱਜ ਦੀ ਵੀ ਗਲਤ ਹੈ। ਜੇ ਉਹ ਠੀਕ ਨੇ, ਫਿਰ ਕੁਲਦੀਪ ਸਿੰਘ ਗੜਗੱਜ ਦੀ ਵੀ ਠੀਕ ਹੈ। ਰਾਤ ਦੇ ਹਨੇਰੇ 'ਚ ਕਰਤਾ ਜੀ। ਉਹਨਾਂ ਨੇ ਪਹਿਲਾਂ ਬੜਾ ਠੀਕ ਕੀਤਾ ਜਿਹੜਾ ਅੱਜ ਗਲਤ ਕਰ ਕਰਤਾ। ਸੁੱਖੇ ਨੇ ਪਹਿਲਾਂ ਕੀ ਠੀਕ ਕੀਤਾ ਹੈ? ਜਿਹੜਾ ਇਕੱਠ ਅੱਜ ਉੱਥੇ ਧੁੰਮੇ ਦੇ ਡੇਰੇ ਤੇ ਹੋ ਰਿਹਾ, ਉਸ ਇਕੱਠ ਨੂੰ ਤੁਸੀਂ ਕੌਮੀ ਇਕੱਠ ਮੰਨਦੇ ਹੋ। ਉਹੀ ਪਹਿਲਾਂ ਖੜਾ ਹੁੰਦਾ ਸੀ, ਅੱਜ ਉਹ ਨਹੀਂ ਖੜਿਆ। ਇਹੀ ਫਰਕ ਪਿਆ ਨਾ, ਹੋਰ ਤਾਂ ਕੋਈ ਫਰਕ ਨਹੀਂ ਪਿਆ। ਸੋ ਖਾਲਿਸਤਾਨੀ ਧਿਰਾਂ ਨੂੰ ਘੱਟੋ ਘੱਟ ਇਹਨਾਂ ਰਾਮ ਰੋਲਿਆਂ ਦੇ ਵਿੱਚ ਨਹੀਂ ਪੈਣਾ ਚਾਹੀਦਾ। ਸਾਡੀ ਲਾਈਨ ਬਾਬਾ ਦੀਪ ਸਿੰਘ ਵਾਂਗ ਸੰਤ ਜਰਨੈਲ ਸਿੰਘ ਖਿੱਚ ਗਏ ਨੇ। ਜੇ ਤਾਂ ਸੰਤ ਜਰਨੈਲ ਸਿੰਘ ਨੂੰ ਸਿੱਖ ਅਕੀਦਤ ਦਾ ਮੁਜੱਸਮਾ ਸਮਝਦੇ ਆ, ਤਾਂ ਤੁਹਾਨੂੰ ਆਪਣੀ ਮਿਹਨਤ ਇਹਨਾਂ ਸਰਕਾਰੀ ਟਾਊਟਾਂ ਨੂੰ ਛੱਡ ਕੇ ਆਪਣੀ ਖਾਲਿਸਤਾਨ ਦੀ ਲੜਾਈ ਤੇ ਸੇਧਤ ਕਰਨੀ ਚਾਹੀਦੀ ਹੈ। ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਆ ਬੀਬਾ ਅੰਮ੍ਰਿਤ ਕੌਰ ਬੈਠੇ ਨੇ ਤੇ ਨਾਲ ਬੈਠੇ ਨੇ ਸਰਦਾਰ ਸ਼ਮਸ਼ੇਰ ਸਿੰਘ ਉਸਕੀ ਜੱਟਾਂ ਰਾਜਪੁਰਾ। ਇਹ ਦੋ ਇਸ ਸਟੇਜ ਤੇ ਕਿਉਂ ਬੈਠੇ ਨੇ? ਮੈਂ ਇੱਕ ਲਾਈਨ 'ਚ ਕਹਿ ਦੇਣਾ, ਇਹਨਾਂ ਦੋਹਾਂ ਦੇ ਇੱਕ ਦੇ ਵਾਰਸ ਨੇ ਸ਼ਹੀਦ ਭਾਈ ਬੇਅੰਤ ਸਿੰਘ ਜੀ ਨੇ ਇੰਦਰਾ ਗਾਂਧੀ ਨੂੰ ਉਹ ਕੀਤਾ ਜੋ ਸਿੱਖ ਕਰਦੇ ਹੁੰਦੇ ਨੇ, ਤੇ ਭਾਈ ਸ਼ਮਸ਼ੇਰ ਸਿੰਘ ਬੈਠੇ ਨੇ, ਉਹਨਾਂ ਬੇਅੰਤ ਸਿੰਘ ਨੂੰ, ਚੀਫ ਮਿਨਿਸਟਰ ਨੂੰ, ਬੁੱਚੜ ਨੂੰ ਉਹੀ ਕੀਤਾ ਜੋ ਸਿੱਖ ਕਰਦੇ ਹੁੰਦੇ ਨੇ। ਅੱਜ ਇਹ ਸਾਡੀ ਸਟੇਜ ਤੇ, ਸਾਡੀ ਨਹੀਂ, ਮਾਫ ਕਰਿਓ, ਕੌਮ ਦੀ ਸਟੇਜ ਤੇ ਕਿਉਂ ਆਏ ਨੇ? ਕਿਉਂਕਿ ਇਸ ਲੈਂਡ ਦੇ ਉਰਲੇ ਪਾਸੇ ਖੜੇ ਨੇ। ਇਹ ਲੈਂਡ ਦੇ ਪਰਲੇ ਪਾਸੇ, ਭਾਵ ਹਿੰਦੁਸਤਾਨੀ ਹਕੂਮਤ ਵੱਲ ਨਹੀਂ ਖੜਨਾ ਚਾਹੁੰਦੇ। ਮੈਂ ਉਹਨਾਂ ਨੂੰ ਤਾਂ ਮੁਬਾਰਕ ਦਿੰਨਾ ਜਿਹੜੇ ਜਿੱਤ ਕੇ ਪਾਰਲੀਮੈਂਟ 'ਚ ਪਹੁੰਚੇ ਨੇ, ਪਰ ਪਾਰਲੀਮੈਂਟ 'ਚ ਪਹੁੰਚ ਕੇ ਜਿਹੜੀਆਂ ਮੂੰਹ 'ਚ ਘੁੰਗਣੀਆਂ ਪਾਈਆਂ ਹੋਈਆਂ ਨੇ, ਭਾਈ ਸਰਬਜੀਤ ਸਿੰਘ, ਉਹਨਾਂ ਦਾ ਕੀ ਕਰੀਏ?
ਤੂੰ ਵੀ ਭਾਈ ਬੇਅੰਤ ਸਿੰਘ ਜੀ ਦਾ ਬੇਟਾ ਹੈ, ਪਰ ਕਰੀਏ ਕੀ, ਸ਼ੇਰਾਂ ਦੇ ਘਰ ਜੰਮ ਕੇ ਜੇ ਭੇਡਾਂ ਵਾਲਾ ਸੁਭਾਅ ਪਾ ਲਿਆ ਤਾਂ ਅਸੀਂ ਤੈਨੂੰ ਕਿਵੇਂ ਭਾਈ ਬੇਅੰਤ ਸਿੰਘ ਜੀ ਦਾ ਵਾਰਸ ਮੰਨੀਏ? ਇਹ ਸਾਡੀ ਮਜਬੂਰੀ ਹੈ। ਤੇਰੀਆਂ ਘੁੰਗਣੀਆਂ ਜਿਹੜੀਆਂ ਮੂੰਹ 'ਚ ਪਾ ਕੇ ਪਾਰਲੀਮੈਂਟ 'ਚ ਬੈਠਾ ਵੀ ਹੈ ਕਿ ਨਹੀਂ, ਸਾਨੂੰ ਚੁੱਭਦੀਆਂ ਨੇ, ਸਾਨੂੰ ਉਕਸਾਉਂਦੀਆਂ ਨੇ ਕਿ ਅਸੀਂ ਸੱਚ ਬੋਲੀਏ। ਪਾਰਲੀਮੈਂਟ ਦੇ ਵਿੱਚ ਕੌਮ ਨੇ ਦੋ ਸਾਲ ਪਹਿਲਾਂ ਸਿਮਰਨਜੀਤ ਸਿੰਘ ਮਾਨ ਸਾਹਿਬ ਨੂੰ ਵੀ ਚੁਣ ਕੇ ਭੇਜਿਆ। ਟੋਟਲ ਏਜੰਸੀ ਇੰਡੀਆ ਦੀ ਇੱਕ ਇੱਕ ਲਫ਼ਜ਼ ਸੁਣਦੀ ਸੀ, ਸਤਾਰਾਂ ਸਤਾਰਾਂ ਘੰਟੇ ਸਿਮਰਨਜੀਤ ਸਿੰਘ ਮਾਨ ਆ ਬੈਠੇ ਨੇ, ਪਾਰਲੀਮੈਂਟ ਦੇ ਵਿੱਚ ਬੈਠ ਕੇ ਵੇਟ ਕਰਦੇ ਰਹੇ ਕਿ ਚਾਹੇ ਮੈਨੂੰ ਦੋ ਮਿੰਟ ਮਿਲਣ, ਚਾਹੇ ਪੰਜ ਮਿੰਟ ਮਿਲਣ, ਉਹਦੇ 'ਚ ਸਪੀਕਰ ਬਾਰ-ਬਾਰ ਟੋਕੇ, ਪਰ ਮੈਂ ਆਪਣੀ ਕੌਮ ਦੀ ਗੱਲ ਕਰਕੇ ਜਾਊਂਗਾ ਸਰਬਜੀਤ ਸਿੰਘ। ਔਰ ਉਹ ਗੱਲ ਕੀ ਕੀਤੀ ਇਹ ਵੀ ਸਾਨੂੰ ਪਤਾ ਹੋਣਾ ਚਾਹੀਦਾ। ਉਹ ਗੱਲ ਕੀ ਕੀਤੀ ਮਾਨ ਸਾਹਿਬ ਨੇ ਕਿ ਹਿੰਦੁਸਤਾਨ ਦੀਆਂ ਏਜੰਸੀਆਂ, ਉਹਦਾ ਮੁਖੀ ਅਜੀਤ ਡੋਵਾਲ, ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਜੈ ਸ਼ੰਕਰ ਵਿਦੇਸ਼ ਮੰਤਰੀ, ਰਾਜ ਰਾਜਨਾਥ ਗ੍ਰਹਿ ਮੰਤਰੀ ਤੇ ਡਿਫੈਂਸ ਮਿਨਿਸਟਰ, ਇਹਨਾਂ ਸਾਰਿਆਂ ਦੀਆਂ ਜੁੰਡਲੀਆਂ ਨੇ ਇਕੱਠੇ ਹੋ ਕੇ ਸਾਡੇ ਮੁੰਡੇ ਵਿਦੇਸ਼ਾਂ ਵਿੱਚ ਕਤਲ ਕਰਵਾਏ ਨੇ। ਇਹ ਕਿਹਨੇ ਬੋਲਿਆ? ਘੁੰਗਣੀਆਂ ਪਾਉਣ ਵਾਲੇ ਨੇ ਨਹੀਂ ਬੋਲਿਆ, ਜਿਹੜਾ ਬੇਬਾਕ ਹੋ ਕੇ ਬੋਲਦਾ ਆ ਰਿਹਾ ਚਾਲੀ ਸਾਲ ਤੋਂ, ਉਹਨੇ ਉੱਥੇ ਪਾਰਲੀਮੈਂਟ 'ਚ, ਮੈਂ ਨੌਜਵਾਨ ਬੱਚਿਆਂ ਨੂੰ ਹਮੇਸ਼ਾ ਕਹਿਣਾ ਤੇ ਅੱਜ ਵੀ ਕਹਿਣਾ ਕਿ ਪਾਰਲੀਮੈਂਟ ਦੀ ਸਪੀਚ YouTube 'ਚੋਂ ਕੱਢ ਕੇ ਸੁਣੋ, ਨੜਿਨਵੇਂ ਵਾਲੀ ਵੀ ਤੇ ਵੀਹ ਸੌ ਬਾਈ ਵਾਲੀ ਵੀ, ਤੁਹਾਨੂੰ ਪਤਾ ਲੱਗ ਜਾਏਗਾ ਕਿ ਕੌਮਾਂ ਦੇ ਨੁਮਾਇੰਦੇ ਕੌਣ ਹੁੰਦੇ ਨੇ ਤੇ ਸਧਾਰਨ ਰੂਪ ਵਿੱਚ ਜਿੱਤ ਕੇ ਜਾਣਾ, ਆ ਜਾਣਾ, ਚਲੇ ਜਾਣਾ ਕੀ ਹੁੰਦਾ। ਰਹੀ ਗੱਲ ਵਾਰਸ ਪੰਜਾਬ ਵਾਲਿਆਂ ਦੀ, amritpal singh ਅੰਦਰ ਹੈ, ਇਸ ਲਈ ਹਜੇ ਕੋਈ ਨਿਰਣਾਇਕ ਗੱਲ ਉਹਦੇ ਬਾਰੇ ਨਹੀਂ ਕਹਿੰਦੇ, ਪਰ ਉਹਦੇ ਪਿਤਾ ਜੀ ਤੇ ਉਹਨਾਂ ਦੇ ਸਾਥੀ ਸਰਬਜੀਤ ਸੋਹਣੀ ਜਿਹੜਾ ਭੁਲੇਖਾ ਸਿੱਖਾਂ ਵਿੱਚ ਪਾ ਰਹੇ ਨੇ, ਉਹਦਾ ਮੈਂ ਅੱਜ ਗੱਲ ਕਰਨਾ ਚਾਹੁੰਦਾ। ਮੇਰੀ ਗੱਲ ਦੀ ਕਰਨ ਦੇ ਤਰੀਕੇ ਤੋਂ ਲੱਗਦਾ ਹੈ ਕਿ ਮੈਂ ਉਹਨਾਂ ਦਾ ਵਿਰੋਧੀ ਹਾਂ। ਬਿਲਕੁਲ ਸਹੀ ਸੋਚਿਆ ਤੁਸੀਂ, ਮੈਂ ਉਹਨਾਂ ਦਾ ਵਿਰੋਧੀ ਹਾਂ। ਹੁਣ ਅਸੀਂ ਵਿਰੋਧੀ ਕਿਹਨਾਂ ਦੇ ਹਾਂ, ਇਹ ਤਾਂ ਸਾਨੂੰ ਸਪਸ਼ਟ ਕਰ ਲੈਣ ਦਿਓ। ਅਸੀਂ ਵਿਰੋਧੀ ਹਾਂ ਜਿਹੜੇ ਸਿੱਖਾਂ ਨੂੰ ਖਾਲਿਸਤਾਨ ਦੇ ਨਾਂ ਤੇ ਵਰਗਲਾ ਕੇ ਖਾਲਿਸਤਾਨ ਤੋਂ ਪਿੱਛੇ ਹਟਣਗੇ, ਅਸੀਂ ਉਹਨਾਂ ਦੇ ਵਿਰੋਧੀ ਹਾਂ। ਬਾਕੀ ਰਹੀ ਬਾਦਲਾਂ ਦੀ, ਧੁੰਮਿਆਂ ਦੀ, ਕਾਂਗਰਸ ਦੀ, ਇਹਨਾਂ ਦੀ, ਇਹ ਤਾਂ ਪਹਿਲੀ ਲਾਈਨ ਤੋਂ ਪਰਲੇ ਪਾਸੇ ਖੜੇ ਨੇ, ਇਹਨਾਂ ਨਾਲ ਸਾਡਾ ਵਿਰੋਧ ਤਾਂ ਹੈ ਹੀ ਹੈ, ਪਰ ਇਹਨਾਂ ਵਰਗਿਆਂ ਨਾਲ, ਵਾਰਸ ਪੰਜਾਬ ਵਾਲਿਆਂ ਨਾਲ ਸਾਡਾ ਵਿਰੋਧ ਦਾ ਕਾਰਨ ਜਾਂ ਤਾਂ ਇਹ ਬਾਦਲਾਂ ਵਾਲੇ ਲਾਈਨ ਤੋਂ ਪਰਲੇ ਵਾਲਿਆਂ ਨਾਲ ਰਲ ਜਾਣ, ਸਾਡਾ ਕੋਈ ਵਿਰੋਧ ਨਹੀਂ। ਅੰਮ੍ਰਿਤਪਾਲ ਸਿਆਂ, ਜੇ ਤੇਰੇ ਕੋਲ ਇਹ ਗੱਲ ਪਹੁੰਚਦੀ ਹੈ ਤਾਂ ਇਸ ਤੇ ਵਿਚਾਰ ਕਰੀਂ ਆਪਣੇ ਸਾਥੀਆਂ ਨਾਲ ਬੈਠ ਕੇ ਕਿ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਦਾ ਜਨਰਲ ਸੈਕਟਰੀ ਕਹਿ ਰਿਹਾ ਹੈ ਕਿ ਸਾਡਾ ਤੇਰੇ ਨਾਲ, ਤੇਰੇ ਨਾਮ ਤੇ ਚੱਲ ਰਹੀ ਪਾਰਟੀ ਨਾਲ ਇਸ ਲਈ ਵਿਰੋਧ ਹੈ ਕਿ ਤੁਸੀਂ ਦੀਪ ਸਿੱਧੂ ਦੇ ਨਾਂ ਤੇ ਬਣਾ ਕੇ ਦੀਪ ਸਿੱਧੂ ਵੱਲੋਂ ਸਮਝਾਏ ਅਕੀਦੇ ਤੋਂ ਪਿੱਛੇ ਹਟ ਰਹੇ ਹੋ। ਜੇ ਤੁਸੀਂ ਪਿੱਛੇ ਨਹੀਂ ਹਟੋਗੇ, ਅੱਜ ਆ ਜਾਓ, ਸਾਨੂੰ ਕੀ ਹੈ, ਸਾਡੇ ਗਲ ਲੱਗੋ, ਅਸੀਂ ਤੁਹਾਡਾ ਪਿਆਰ ਤੇ ਸਤਿਕਾਰ ਕਰਾਂਗੇ, ਪਰ ਮਤ ਜਾਣਿਓ ਕਿ ਖਾਲਿਸਤਾਨ ਦੇ ਨਾਂ ਤੇ ਕੌਮ ਨੂੰ ਵਰਗਲਾ ਕੇ ਜੇ ਅਸੀਂ ਵੀ ਪਿੱਛੇ ਹਟਾਂਗੇ, ਸਭ ਤੋਂ ਪਹਿਲਾਂ ਤੇ ਸਭ ਤੋਂ ਜ਼ਿਆਦਾ ਛਿੱਤਰ ਸਾਡੇ ਪੈਣੇ ਚਾਹੀਦੇ ਨੇ। ਜ਼ਿਆਦਾ ਛਿੱਤਰ ਸਾਡੇ ਤਾਂ ਪੈਣੇ ਚਾਹੀਦੇ ਨੇ। ਅਸੀਂ ਚਾਲੀ ਸਾਲ ਤੋਂ ਇੱਥੇ ਅੜੇ ਹੋਏ ਆ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਾ ਦਰਬਾਰ ਸਾਹਿਬ ਦੇ ਵਿੱਚ ਅਕਾਲ ਤਖਤ ਸਾਹਿਬ ਤੇ ਬੈਠ ਕੇ ਸ਼ਹੀਦ ਹੋਣ ਤੋਂ ਕੁਝ ਘੰਟੇ ਪਹਿਲਾਂ ਸਾਨੂੰ ਇੱਕ ਹੁਕਮ ਕਰਕੇ ਗਿਆ, ਜੇ ਦਰਬਾਰ ਸਾਹਿਬ ਦੇ ਵਿੱਚ ਹਿੰਦੁਸਤਾਨੀ ਫੌਜ ਐਂਟਰ ਕਰੂਗੀ ਤਾਂ ਖਾਲਿਸਤਾਨ ਦੀ ਨੀਂਹ ਰੱਖੀ ਜਾਊਗੀ।
ਉਹ ਨੀਂਹ ਰੱਖ ਗਏ, ਆਪਣਾ ਪੁਗਾ ਗਏ। ਅਨੰਦਪੁਰ ਸਾਹਿਬ ਦੇ ਬੱਚਿਓ, ਇੱਥੋਂ ਦੇ ਬਹੁਤ ਸੁਨੇਹੇ ਨੇ, ਅੱਜ ਸਾਰੇ ਨਹੀਂ ਕੀਤੇ ਜਾ ਸਕਦੇ, ਪਰ ਇੱਕ ਗੱਲ ਇੱਥੋਂ ਦੀ ਜ਼ਰੂਰ ਹੈ ਜੋ ਅੱਜ ਮੈਂ ਕੀਤੀ ਹੈ ਕਿ ਜੋ ਕਰਨਾ ਉਹ ਸਪਸ਼ਟ ਹੋ ਕੇ ਕਰੋ, ਨਾ ਮੂੰਹ 'ਚ ਘੁੰਗਣੀਆਂ ਪਾ ਕੇ ਕਰੋ ਤੇ ਨਾ ਲੋਕਾਂ ਨੂੰ ਝੂਠ ਬੋਲ ਕੇ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।